ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਹੈ? ਉਮੀਦ ਕਰਦੀ ਤੁਸੀਂ ਸਾਰੇ ਠੀਕ ਠਾਕ ਹੋ ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਲਓ ਜੀ, ਬਹੁਤ ਸਾਰੇ ਮੈਸੇਜ ਹੁੰਦੇ ਆ ਹਨਾ ਵੀ ਸਕਿਨ ਡਰਾਈ ਹੋ ਰਹੀ ਹੈ, ਸਕਿਨ ਓਵਰ ਡਰਾਈ ਹੋ ਰਹੀ ਹੈ, ਉਮਰ ਤੋਂ ਪਹਿਲਾਂ ਝੁਰੜੀਆਂ ਆ ਰਹੀਆਂ ਤੇ ਸੋ ਐਂਡ ਸੋ ਬਹੁਤ ਸਾਰੇ ਇਸ਼ੂਜ਼ ਨੇ ਹਨਾ। ਅੱਜ ਜਿਹੜੀ ਤੁਹਾਨੂੰ ਮੈਂ ਮਤਲਬ ਵੀਡੀਓ ਦੇਣ ਲੱਗੀ ਹਾਂ ਨਾ, ਤੁਸੀਂ ਹੁਣੇ ਹੀ ਵਰਤ ਕੇ ਹੁਣੇ ਹੀ ਵਾਪਸ ਆ ਕੇ ਕਮੈਂਟ ਲਿਖਣਾ ਹੈ। ਇੰਨਾ ਵਧੀਆ ਰਿਜ਼ਲਟ ਮਿਲਣ ਵਾਲਾ ਤੁਹਾਨੂੰ। ਹੋਰ ਮਤਲਬ ਤੁਸੀਂ ਕੁਝ ਵੀ ਟਰਾਈ ਨਾ ਕਰਿਓ ਬੇਸ਼ੱਕ, ਇੰਨੀ ਪਿਆਰੀ ਚੀਜ਼ ਤੁਹਾਨੂੰ ਅੱਜ ਦੱਸਣੀ ਹੈ ਮੈਂ। ਫੇਸ ਜਿਹੜਾ ਤੁਸੀਂ ਮਤਲਬ ਹੈ, ਬਾਕੀ ਜਿਹੜੇ ਇਸ਼ੂਜ਼ ਨੇ ਨਾ, ਉਹਦੇ ਤੇ ਇੱਕ ਵੱਖਰੀ ਤੁਹਾਨੂੰ ਵੀਡੀਓ ਮੈਨੂੰ ਦੇਣੀ ਪੈਣੀ ਹੈ। ਜਿਹੜੀਆਂ ਬਹੁਤ ਸਾਰੀਆਂ ਮਤਲਬ ਬੇਟੀਆਂ ਕਹਿ ਲਓ, ਭੈਣਾਂ ਕਹਿ ਲਓ, ਉਹਨਾਂ ਦੇ ਮੈਸੇਜ ਹੈ ਕਿ ਅਸੀਂ ਉਮਰ ਤੋਂ ਪਹਿਲਾਂ ਹੀ ਵੱਡੀਆਂ ਲੱਗ ਰਹੀਆਂ, ਮਤਲਬ ਅਸੀਂ 30 ਕੁ ਸਾਲ ਦੀਆਂ ਹੀ ਹਾਂ ਪਰ 50 ਦੀਆਂ ਲੱਗ ਰਹੀਆਂ ਹਨਾ। ਤਾਂ ਚਲੋ ਇੱਕ ਟੌਪਿਕ ਹੈਗਾ ਜਿਸ ਤੇ ਥੋੜ੍ਹਾ ਜਿਹਾ ਸਾਨੂੰ ਧਿਆਨ ਦੇਣਾ ਜ਼ਰੂਰੀ ਹੈ, ਠੀਕ ਹੈ। ਇੰਨਾ ਜ਼ਿਆਦਾ ਵੀ ਮਤਲਬ ਉਮਰ ਤੋਂ ਪਹਿਲਾਂ ਆਪਾਂ ਨਹੀਂ ਉਮਰ ਦਿਖਾਉਣੀ, ਠੀਕ ਹੈ। ਤੇ ਪਰ ਜਿਹੜੀ ਗੱਲ ਹੈਗੀ ਵੀ ਡਰਾਈਨੈਸ ਬਹੁਤ ਜ਼ਿਆਦਾ ਹੈ, ਇਹ ਇੱਕ ਵੱਡਾ ਫੈਕਟਰ ਹੈ ਤੁਹਾਡੀ। ਮੈਂ ਇਹਦੇ ਤੇ ਇੱਕ ਦਿਨ ਇੱਕ ਵੀਡੀਓ ਤੁਹਾਨੂੰ ਐਕਸਪੈਰੀਮੈਂਟ ਕਰਕੇ ਦਿਖਾਇਆ ਸੀਗਾ, ਜਿਹਦੇ 'ਚ ਆਪਾਂ ਦਾਖਾਂ ਨੂੰ ਪਾਣੀ 'ਚ ਪਾਇਆ ਤੇ ਫੁੱਲ ਗਈਆਂ ਹਨਾ, ਵੀ ਮੋਇਸਚਰ ਦਾ ਇੰਨਾ ਇਫੈਕਟ ਹੁੰਦਾ ਹੈ, ਸੇਮ ਸਾਡੇ ਫੇਸ ਤੇ ਹੁੰਦਾ ਹੈ। ਤੇ ਜਿਹੜਾ ਅੱਜ ਤੁਹਾਨੂੰ ਮੈਂ ਇੱਕ ਦੇਣ ਲੱਗੀ ਹਾਂ ਨਾ ਵੀਡੀਓ, ਤੁਸੀਂ ਹੈਰਾਨ ਹੋ ਜਾਓਗੇ, ਫਸਟ ਯੂਜ਼ ਵਿੱਚ ਤੁਹਾਨੂੰ ਚੇਂਜ ਨਜ਼ਰ ਆਊਗੀ। ਪਹਿਲੇ ਹੀ ਵਰਤੋਂ 'ਚ, ਪਹਿਲੀ ਵਾਰ ਵਰਤ ਕੇ ਹੀ ਤੁਸੀਂ ਆਪਣੇ ਫੇਸ ਨੂੰ ਵਾਰ-ਵਾਰ ਦੇਖੋਗੇ, ਇੰਨਾ ਪਿਆਰਾ ਚੇਂਜ ਆਊਗਾ, ਠੀਕ ਹੈ। ਤੇ ਲਓ ਜੀ, ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ ਕਰਨ ਵਾਲੀਆਂ, ਤੇ ਉਹਦੇ ਵਿੱਚੋਂ ਮੈਂ ਤੁਹਾਨੂੰ ਇੱਕ ਇਹ ਜ਼ਰੂਰ ਕਹੂੰਗੀ ਕਿ ਖਾਣ ਪੀਣ ਦਾ ਖਾਸ ਖਿਆਲ ਰੱਖਿਆ ਕਰੋ। ਲੈਮਨ ਯੂਜ਼ ਕਰਨਾ ਸ਼ੁਰੂ ਕਰ ਦਿਓ, ਹੁਣ ਤਾਂ ਮੌਸਮ ਵੀ ਚੇਂਜ ਹੋ ਗਿਆ, ਠੀਕ ਹੈ। ਤੁਸੀਂ ਵਿਟਾਮਿਨ ਸੀ ਰੱਜ ਕੇ ਲਿਆ ਕਰੋ, ਬਹੁਤ ਜ਼ਰੂਰੀ ਹੈ weight loss ਵਾਸਤੇ ਵੀ ਤੇ ਫੇਸ ਤੇ ਗਲੋ ਵਾਸਤੇ ਵੀ, ਸਕਿਨ ਵਾਸਤੇ ਵੀ, ਠੀਕ ਹੈ। ਤੇ ਇੱਕ ਤਾਂ ਇਹ ਜ਼ਰੂਰੀ ਕਰੋ, ਜੇ ਤੁਹਾਨੂੰ ਮਤਲਬ ਲੈਮਨ ਸੂਟ ਨਹੀਂ ਕਰਦਾ ਤਾਂ ਉਹਦਾ ਕੋਈ ਵੀ ਹੋਰ ਬਦਲ ਤੁਸੀਂ ਯੂਜ਼ ਕਰੋ ਜਿਹੜਾ ਵਿਟਾਮਿਨ ਸੀ ਦੇਵੇ ਤੁਹਾਨੂੰ। ਆਮਲੇ ਹੈਗੇ ਆ, ਹਲੇ ਤਾਂ ਸੰਤਰੇ ਕਿੰਨੂ ਵੀ ਆਉਂਦੇ ਨੇ ਹਨਾ, ਉਹ ਚੀਜ਼ਾਂ ਦਾ ਤੁਸੀਂ ਬਦਲ ਲੱਭ ਲਓ। ਜਦੋਂ ਇਹ ਚੀਜ਼ਾਂ ਮੁੱਕ ਵੀ ਜਾਣਗੀਆਂ ਤਾਂ ਸੁੱਕੇ ਆਮਲੇ ਕੈਂਡੀ ਵਗੈਰਾ ਮਿਲ ਜਾਂਦੀ ਹੈ, ਫਿਰ ਉਹ ਤੁਸੀਂ ਯੂਜ਼ ਕਰੋ। ਮਤਲਬ ਵਿਟਾਮਿਨ ਸੀ ਤੁਸੀਂ ਲੈਣਾ ਹੀ ਲੈਣਾ ਹੈ, ਠੀਕ ਹੈ। ਤੇ ਟਮਾਟਰ ਐਡ ਕਰੋ ਆਪਣੇ ਖਾਣੇ 'ਚ, ਇਹ ਚੀਜ਼ਾਂ ਆਪਾਂ ਨਾਲ ਐਡ ਕਰਨੀਆਂ। ਰੱਜ ਕੇ ਪਾਣੀ ਪੀਣਾ ਹੈ, ਬਹੁਤ ਜ਼ਰੂਰੀ ਹੈ। ਜਿੰਨਾ ਮਰਜ਼ੀ ਜ਼ੋਰ ਲਾ ਲਓ ਤੁਸੀਂ, ਜਦ ਤੱਕ ਅਸੀਂ ਇੰਟਰਨਲ ਇਹਨਾਂ ਨੂੰ ਆਪਣੀ ਬਾਡੀ ਨੂੰ ਮੋਇਸਚਰ ਨਹੀਂ ਨਾ ਦਿੰਦੇ, ਬਾਹਰੋਂ ਇਕੱਲਾ ਕੰਮ ਨਹੀਂ ਕਰੂਗਾ। ਪਰ ਜਦੋਂ ਤੁਸੀਂ ਅੰਦਰੋਂ ਵੀ ਮੋਇਸਚਰ ਦੇ ਰਹੇ ਹੋ ਤੇ ਫਿਰ ਨਾਲ ਬਾਹਰੋਂ ਵੀ ਕਰੋਗੇ ਤਾਂ ਹੋਰ ਜ਼ਿਆਦਾ ਵਧੀਆ ਰਿਜ਼ਲਟ ਆਉਂਦੇ ਹੈ। ਤੁਹਾਨੂੰ ਆਪਣੀ ਨਾ ਸਕਿਨ ਪਲੰਪੀ ਪਲੰਪੀ ਲੱਗੂਗੀ, ਤੁਹਾਨੂੰ ਬਹੁਤ ਜ਼ਿਆਦਾ ਗੁੱਡ ਫੀਲ ਹੋਊਗਾ। ਪਰ ਅੱਜ ਆਪਾਂ ਕਰਦੇ ਹਾਂ ਸ਼ੁਰੂ ਉਹ ਵੀਡੀਓ। ਬਿਲਕੁਲ ਸਿੰਪਲ ਤਰੀਕਾ ਹੈਗਾ, ਸਾਨੂੰ ਸਿਰਫ ਤਿੰਨ ਜਾਂ ਚਾਰ ਇੰਗਰੀਡੀਐਂਟ ਚਾਹੀਦੇ ਆ, ਤਿੰਨ ਜਾਂ ਚਾਰ ਮੈਂ ਤਾਂ ਕਿਹਾ, ਚੌਥੇ ਦੀ ਅਗਰ ਜ਼ਰੂਰਤ ਹੋਈ ਤਾਂ ਤੁਸੀਂ ਐਡ ਕਰ ਲਿਓ, ਨਹੀਂ ਤਾਂ ਨਹੀਂ ਰਹਿਣ ਦਿਓ, ਠੀਕ ਹੈ। ਲਓ ਜੀ, ਕਰਦੇ ਹਾਂ ਸ਼ੁਰੂ। ਆਪਾਂ ਇੱਕ ਬਣਾਵਾਂਗੇ ਅੱਜ ਫੇਸ ਵਾਸ਼ ਬਣਾਵਾਂਗੇ ਆਪਾਂ, ਵੀ ਫੇਸ ਕਿਵੇਂ ਵਾਸ਼ ਕਰੀਏ ਕਿ ਸਾਡਾ ਜਿਹੜਾ ਹੈ ਫੇਸ ਦੇ ਉੱਤੇ ਜਿਹੜਾ ਮੋਇਸਚਰ ਦਾ ਇਸ਼ੂ ਹੈ ਉਹ ਠੀਕ ਹੋ ਜਾਵੇ। ਮੈਂ ਥੋੜ੍ਹਾ ਜਿਹਾ ਹੋਰ ਪਿੱਛੇ ਕਰ ਦਿੰਦੀ ਹਾਂ।
ਠੀਕ ਹੈ, ਉਹਦੇ ਲਈ ਨਾ ਆਪਾਂ ਨੂੰ ਚਾਹੀਦਾ ਦਹੀਂ। ਠੀਕ ਹੈ, ਦਹੀਂ ਤੁਸੀਂ ਕੋਸ਼ਿਸ਼ ਕਰਨੀ ਹੈ ਕਿ ਪੁਰਾਣਾ ਹੋ ਜਾਵੇ। ਠੀਕ ਹੈ, ਤੇ ਉਹਨੂੰ ਆਪਾਂ ਦਹੀਂ ਨੂੰ ਕੀ ਕਰਨਾ ਹੈ, ਹੰਗ ਕਰਡ ਬਣਾਉਣਾ ਹੈ। ਤਾਂ ਮੈਂ ਤੁਹਾਨੂੰ ਇੱਥੇ ਕਈ ਵਾਰੀ ਆਪਾਂ ਚੀਜ਼ ਕਦੇ ਕਈ ਵਾਰੀ ਨਹੀਂ ਵੀ ਬਣਾਈ ਹੁੰਦੀ, ਕਿਉਂਕਿ ਹਮੇਸ਼ਾ ਤਾਂ ਨਹੀਂ ਸਾਰੀਆਂ ਚੀਜ਼ਾਂ ਆਪਾਂ ਨੂੰ ਪਤਾ ਹੁੰਦੀਆਂ, ਤੇ ਕਈ ਵਾਰੀ ਆਪਾਂ ਨਹੀਂ ਬਣਾਈ ਹੁੰਦੀ ਹੰਗ ਕਰਡ ਪਹਿਲਾਂ ਵੀ ਕਿਵੇਂ ਬਣਾਉਣੀ। ਤੇ ਮੈਂ ਤੁਹਾਨੂੰ ਅੱਜ ਥੋੜ੍ਹਾ ਜਿਹਾ ਪ੍ਰੋਸੈਸ ਕਰਕੇ ਦਿਖਾ ਦਿੰਨੀ ਹਾਂ ਵੀ ਇਦਾਂ ਬਣਾਉਣਾ ਹੈ। ਠੀਕ ਹੈ, ਲਓ ਜੀ, ਆਪਾਂ ਦਹੀਂ ਲੈਣਾ ਹੈ। ਮੇਰਾ ਆਲਰੇਡੀ ਬਣਿਆ ਹੋਇਆ ਹੈ, ਇਸ ਕਰਕੇ ਮੈਂ ਜ਼ਿਆਦਾ ਨਹੀਂ ਬਣਾਉਂਗੀ, ਸਿਰਫ ਤੁਹਾਨੂੰ ਦਿਖਾਉਣ ਪਿੱਛੇ ਮੈਂ ਕਰ ਦਿੰਨੀ ਹਾਂ। ਠੀਕ ਹੈ, ਲਓ, ਇੱਦਾਂ ਆਪਾਂ ਚਾਹੇ ਤੁਸੀਂ ਚਾਹ ਪਾਉਣੀ ਲੈ ਲਓ, ਚਾਹੇ ਤੁਸੀਂ ਆਪਣਾ ਕੋਈ ਕੱਪੜਾ ਲੈ ਲਓ। ਠੀਕ ਹੈ, ਉਹਦੇ 'ਚ ਤੁਸੀਂ ਦਹੀਂ ਪਾ ਲੈਣਾ ਹੈ। ਮੇਰੇ ਕੋਲ ਇਹ ਵਾਲਾ ਦਹੀਂ ਤਾਜ਼ਾ ਹੈ, ਪਰ ਤੁਸੀਂ ਖੱਟਾ ਦਹੀਂ ਲੈਣਾ ਹੈ। ਠੀਕ ਹੈ, ਲਓ ਜੀ, ਇੱਦਾਂ ਤੁਸੀਂ ਛਾਨਣੀ ਦੇ ਵਿੱਚ ਪਾ ਲਓ ਤੇ ਚਾਹੇ ਤੁਸੀਂ ਕੱਪੜੇ ਤੇ ਪਾ ਲਓ ਮਲਮਲ ਦੇ ਤੇ, ਉਹ ਤੁਹਾਡੀ ਇੱਛਾ ਹੈ। ਠੀਕ ਹੈ, ਮੈਂ ਛਾਨਣੀ 'ਚ ਤਾਂ ਪਾਤਾ ਕਿਉਂਕਿ ਈਜ਼ੀ ਪ੍ਰੋਸੈਸ ਹੈ। ਤੇ ਇਹਨੂੰ ਇੱਦਾਂ ਪਿਆ ਰਹਿਣ ਦਿਓ 5-10 ਮਿੰਟ, ਅੱਧਾ ਘੰਟਾ, ਤੇ ਆਹ ਦੇਖੋ, ਇਹਨੇ ਡ੍ਰੌਪ ਡ੍ਰੌਪ ਕਰਕੇ ਸਾਰਾ ਪਾਣੀ ਨਿਕਲ ਜੂਗਾ। ਠੀਕ ਹੈ, ਤੇ ਫਿਰ ਤੁਹਾਡੇ ਕੋਲੇ ਕੀ ਆ ਜੂਗਾ? ਇਹ ਆ ਗਿਆ ਕਰੀਮੀ ਟੈਕਸਚਰ ਵਾਲਾ ਦਹੀਂ। ਠੀਕ ਹੈ, ਬਿਲਕੁਲ ਐਨ ਇਹਦਾ ਟੈਕਸਚਰ ਬਿਲਕੁਲ ਕਰੀਮੀ ਹੈ। ਆਹ ਲਓ, ਬਿਲਕੁਲ ਹੀ ਕਰੀਮ ਲੱਗਦੀ ਹੈ ਇਹ, ਤੇ ਇਹ ਹੈ ਵੀ ਖੱਟਾ। 2-3 ਦਿਨ ਹੋ ਗਏ ਮੈਨੂੰ ਇਹਨੂੰ ਰੱਖੇ ਨੂੰ, ਤੇ ਇਹਦਾ ਬਹੁਤ ਹੀ ਪਿਆਰਾ ਜਿਹਾ ਟੈਕਸਚਰ ਹੋਇਆ। ਜਿੰਨਾ ਇਹ ਜ਼ਿਆਦਾ ਮਤਲਬ ਇੱਕ ਦੋ ਦਿਨ ਪਏ ਨੂੰ ਹੋ ਜਾਂਦੇ ਆ ਨਾ, ਉਨਾ ਹੀ ਇਹ ਜ਼ਿਆਦਾ ਸੋਹਣਾ ਤੇ ਜ਼ਿਆਦਾ ਵਧੀਆ ਕੰਮ ਕਰਦਾ ਹੈ। ਠੀਕ ਹੈ, ਤੇ ਅੱਜ ਮੈਂ ਆਪਣੇ ਲਈ ਬਣਾ ਰਹੀ ਸੀਗੀ, ਮਤਲਬ ਮੈਂ ਇਹਨੂੰ ਵੈਸੇ ਤਾਂ ਯੂਜ਼ ਕਰ ਹੀ ਰਹੀ ਕੌਲੀ 'ਚ ਪਾ ਕੇ, ਪਰ ਅੱਜ ਜ਼ਿਆਦਾ ਬਣਾ ਰਹੀ ਸੀਗੀ, ਇਸ ਕਰਕੇ ਮੈਂ ਇਹ ਤੁਹਾਨੂੰ ਨਾਲ ਹੀ ਵੀਡੀਓ ਲੈ ਲਈ। ਚਲੋ ਤੁਹਾਨੂੰ ਇਹਦੇ 'ਚ ਆਪਾਂ ਇੱਕ ਪਾਉਣਾ ਚਾਵਲਾਂ ਦਾ ਆਟਾ। ਠੀਕ ਹੈ, ਚਾਵਲਾਂ ਦਾ ਆਟਾ ਬਹੁਤ ਤੁਸੀਂ ਵੀਡੀਓਜ਼ ਦੇਖੀ ਹੈ, ਹਨਾ, ਵੀ ਚਾਵਲਾਂ ਦਾ ਜੀ ਬਹੁਤ ਕੋਰੀਅਨ ਬਿਊਟੀ ਦਾ ਇੱਕ ਸੀਕ੍ਰੇਟ ਹੈ ਚਾਵਲ, ਹਨਾ। ਤੇ ਚਾਵਲਾਂ ਦਾ ਆਟਾ ਪਾਵਾਂਗੇ ਆਪਾਂ ਇਹਦੇ 'ਚ। ਉਸ ਤੋਂ ਬਾਅਦ ਆਪਾਂ, ਪਹਿਲਾਂ ਮੈਂ ਇਹਦੇ 'ਚ ਚਾਵਲਾਂ ਦਾ ਆਟਾ ਪਾ ਹੀ ਦਿੰਦੀ ਹਾਂ ਥੋੜ੍ਹਾ ਜਿਹਾ। ਇਹਦੇ 'ਚ ਮਿਣਤੀ ਦੀ ਕੋਈ ਉਹ ਨਹੀਂ ਹੈਗਾ ਕਿ ਤੁਸੀਂ ਮਿਣ ਕੇ ਪਾਉਣਾ ਹੈ, ਠੀਕ ਹੈ। ਮੇਰਾ ਤਾਂ ਸਿੱਧਾ ਸਿੱਧਾ ਜਿਹਾ ਕੰਮ ਹੁੰਦਾ ਹੈ, ਕੋਈ ਇਹ ਨਹੀਂ ਹੈਗਾ ਜੇ ਘੱਟ ਪਾ ਦੋਗੇ ਤਾਂ ਤੁਹਾਡਾ ਇਫੈਕਟ ਘੱਟ ਆਊਗਾ ਜਾਂ ਵੱਧ ਪਾ ਦੋਗੇ ਤਾਂ ਵੱਧ ਆਊਗਾ, ਐਸਾ ਕੁਛ ਨਹੀਂ ਹੈਗਾ। ਠੀਕ ਹੈ, ਆਹ ਲਓ, ਇਹ ਜਿੰਨਾ ਮੇਰੇ ਕੋਲ ਮਟੀਰੀਅਲ ਹੈਗਾ, ਮੈਂ ਇਹਦੇ 'ਚ ਲਗਭਗ, ਚਲੋ ਇੰਨਾ ਸਾਰਾ, 2 ਚਮਚੇ ਕਹਿ ਲਓ ਤੁਸੀਂ ਹੋਣਗੇ। ਮੈਂ ਮਿਣ ਦਿੰਦੀ ਹਾਂ ਜੇ, ਚਲੋ ਫਿਰ ਤੁਸੀਂ ਪੁੱਛੀ ਜਾਣਾ ਮੈਨੂੰ ਵੀ ਕਿੰਨਾ ਪਾਈਏ, ਕਿੰਨਾ ਪਾਈਏ। ਲਓ ਜੀ, ਇੱਕ ਚਮਚਾ ਇਹ ਹੋ ਗਿਆ, ਇੱਕ ਇਹ ਹੋ ਗਿਆ, ਇੱਕ ਇਹ ਹੋ ਗਿਆ। ਮੇਰੇ ਕੋਲ 3 ਚਮਚੇ ਹੈ ਲਗਭਗ। ਠੀਕ ਹੈ, ਮੈਂ ਇਹਦੇ 'ਚ 3 ਚਮਚੇ ਪਾਤੇ। ਇਹ ਤਾਂ ਤੁਸੀਂ ਜਦੋਂ ਬਣਾਓਗੇ ਨਾ, ਜੇ ਤੁਹਾਨੂੰ ਬਣਾਉਂਦੇ ਹੋਏ ਲੱਗਿਆ ਕਿ ਘੱਟ ਲੱਗ ਰਿਹਾ ਤਾਂ ਬਾਅਦ 'ਚ ਹੋਰ ਪਾ ਲਓ। ਅੱਛਾ, ਇੱਕ ਇਹਦੇ 'ਚ ਆਪਾਂ ਪਾਉਣਾ ਸ਼ਹਿਦ। ਠੀਕ ਹੈ, ਸ਼ਹਿਦ ਕਿੰਨਾ ਪਾਉਣਾ ਹੈ, ਕਿਉਂਕਿ ਆਪਾਂ ਕਿਹੜਾ ਲਾ ਕੇ ਰੱਖਣਾ ਹੈ, ਠੀਕ ਹੈ, ਇਸ ਕਰਕੇ ਸ਼ਹਿਦ ਵੀ ਜੇ ਵੱਧ ਪੈ ਜਾਏ ਤਾਂ ਵੀ ਕੋਈ ਗੱਲ ਨਹੀਂ। ਤੇ ਇਹਦੇ ਵਿੱਚ ਵੀ ਮੈਂ, ਤੁਸੀਂ ਲਾ ਲਓ ਅੰਦਾਜ਼ਾ, ਇੰਨੇ ਸਾਰੇ ਦੇ ਵਿੱਚ ਮੈਂ ਜਿੰਨਾ ਮੇਰੇ ਕੋਲ ਮਟੀਰੀਅਲ ਹੈ, 1.5 ਕੁ ਚਮਚਾ ਤਾਂ ਮੈਂ ਪਾ ਹੀ ਦਿੱਤਾ, ਠੀਕ ਹੈ। 1.5 ਤੋਂ 2 ਚਮਚੇ ਇੰਨੇ ਦੇ ਵਿੱਚ ਪਾਏ ਆ ਮੈਂ। ਜੇ ਤੁਹਾਡੇ ਕੋਲੇ ਤੁਸੀਂ ਐਂ ਲਾ ਲਓ ਕਿ 2-3 ਚਮਚੇ ਦਹੀਂ ਦੇ ਹੋਏ ਤੇ ਇੱਕ ਚਮਚਾ ਤੁਸੀਂ ਚਾਵਲਾਂ ਦੇ ਆਟੇ ਦਾ ਪਾ ਲਿਆ, ਤਾਂ ਤੁਸੀਂ ਅੱਧਾ ਪੌਣਾ ਚਮਚਾ ਸ਼ਹਿਦ ਪਾ ਲਿਓ, ਠੀਕ ਹੈ। ਪੂਰਾ ਚਮਚਾ ਵੀ ਪਾ ਲਓਗੇ ਤਾਂ ਵੀ ਕੋਈ ਇਸ਼ੂ ਨਹੀਂ। ਤਿੰਨ ਇਨਗਰੀਡੀਐਂਟ ਤਾਂ ਉਹ ਹੈ ਜਿਹੜੇ ਆਪਾਂ ਨੂੰ ਸਾਰਿਆਂ ਨੂੰ ਚਾਹੀਦੇ ਹੈ, ਠੀਕ ਹੈ, ਤਿੰਨ ਇਨਗਰੀਡੀਐਂਟ। ਹੁਣ ਇਹਦੇ ਵਿੱਚ ਕੀ ਹੈ, ਜਿਹੜਾ ਚਾਵਲਾਂ ਦਾ ਆਟਾ ਪਾਇਆ, ਜਿਹੜੀ ਤਾਂ ਪਹਿਲਾਂ ਆਪਾਂ ਪਾਈ ਹੈ ਦਹੀਂ, ਉਹ ਤਾਂ ਆਪਾਂ ਨੂੰ ਮੋਇਸਚਰ ਦਊਗੀ ਨਾਲ ਤੇ ਨਾਲ ਆਪਣੀ ਡੈਡ ਸਕਿਨ ਵੀ ਹਟਾਉਂਦੀ ਹੈ, ਠੀਕ ਹੈ। ਤੇ ਉਹਦਾ ਆਪਣਾ ਉਹਦੇ 'ਚ ਥੋੜ੍ਹੀ ਜਿਹੀ ਫੈਟ ਵੀ ਹੁੰਦੀ ਹੈ, ਆਇਲੀ ਵੀ ਹੁੰਦੀ ਹੈ ਉਹ, ਹੈ ਨਾ, ਤੇ ਉਹਦਾ ਆਪਾਂ ਨੂੰ ਬਹੁਤ ਅੱਛਾ ਇਫੈਕਟ ਆਉਣਾ। ਦਹੀਂ ਕਦੇ ਵੀ ਇਕੱਲੀ ਨਹੀਂ ਲਾਉਣੀ, ਬਹੁਤ ਡਰਾਈ ਕਰ ਦਿੰਦੀ ਹੈ, ਠੀਕ ਹੈ, ਐਸਿਡਿਕ ਹੁੰਦੀ ਹੈ। ਤੇ ਦੂਸਰਾ ਇਹਦੇ 'ਚ ਆਪਾਂ ਪਾਇਆ ਹੈ ਚਾਵਲਾਂ ਦਾ ਆਟਾ, ਜਿਹੜਾ ਆਪਣਾ ਸਕਰਬਿੰਗ ਦਾ ਕੰਮ ਵੀ ਕਰੂਗਾ। ਤੁਹਾਨੂੰ ਪਤਾ ਉਹਦੇ 'ਚ ਥੋੜ੍ਹਾ ਜਿਹਾ ਦਾਣੇ ਰੜਕ ਹੁੰਦੀ ਹੈ, ਹਨਾ, ਸਕਰਬਿੰਗ ਦਾ ਕੰਮ ਕਰੂਗਾ ਤਾਂ ਤੁਹਾਡੀ ਸਕਿਨ ਟੋਨ ਵੀ ਜਿਹੜੀ ਹੈ ਉਹ ਲਾਈਟ ਕਰ ਦੂਗਾ, ਠੀਕ ਹੈ। ਇੱਕ ਤੋਂ ਦੋ ਟੋਨ ਤੁਹਾਡਾ ਜਿਹੜਾ ਰੰਗ ਹੈ ਉਹ ਗੋਰਾ ਹੋ ਜਾਂਦਾ ਇਹਦੇ ਨਾਲ, ਠੀਕ ਹੈ। ਉਹ ਪਾ ਲਿਆ ਆਪਾਂ ਤੇ ਉਸ ਤੋਂ ਬਾਅਦ ਆਪਾਂ ਇਹ 'ਚ ਪਾਇਆ ਹੈ ਸ਼ਹਿਦ, ਜਿਹੜਾ ਮੋਇਸਚਰ ਦਿੰਦਾ ਹੈ। ਸ਼ਹਿਦ, ਹੁਣ ਆਪਾਂ ਗਰਮੀਆਂ ਆ ਗਈਆਂ, ਅਸੀਂ ਸਨਸਕਰੀਨ, ਸੌਰੀ, ਗਰਮੀਆਂ ਆ ਗਈਆਂ, ਹੁਣ ਆਪਾਂ ਗਲਿਸਰੀਨ ਤੋਂ ਸ਼ਿਫਟ ਹੋਵਾਂਗੇ ਸ਼ਹਿਦ ਵਾਲੇ ਪਾਸੇ। ਹੁਣ ਆਪਾਂ ਗਲਿਸਰੀਨ ਨਹੀਂ ਯੂਜ਼ ਕਰਾਂਗੇ ਗਰਮੀਆਂ 'ਚ, ਕਿਉਂਕਿ ਉਹ ਥੋੜ੍ਹਾ ਜਿਹਾ ਹੀਟਿੰਗ ਇਫੈਕਟ ਦਿੰਦੀ ਹੈ, ਠੀਕ ਹੈ। ਇਸ ਕਰਕੇ ਹੁਣ ਆਪਾਂ ਪਾਵਾਂਗੇ ਇਹਦੇ 'ਚ ਸ਼ਹਿਦ। ਆਪਾਂ ਹੁਣ ਰੈਮਡੀਜ਼ ਦੇ ਵਿੱਚ ਤਾਂ ਆਪਾਂ ਸ਼ਹਿਦ ਪਾ ਲਿਆ, ਜਿਹਨੇ ਕਿ ਮੋਇਸਚਰ ਦੇਣਾ ਤੁਹਾਡੀ ਸਕਿਨ ਨੂੰ, ਜਿਹਦੇ ਨਾਲ ਤੁਹਾਨੂੰ ਪਲੰਪੀ ਪਲੰਪੀ ਫੀਲ ਹੋਊਗਾ ਫੇਸ, ਠੀਕ ਹੈ। ਇਹ ਤਿੰਨ ਚੀਜ਼ਾਂ ਤਾਂ ਆਪਾਂ ਸਾਰਿਆਂ ਨੇ ਪਾਉਣੀਆਂ। ਹੁਣ ਅਗਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਸਕਿਨ ਦੇ ਉੱਤੇ ਕੋਈ ਪਿੰਪਲਸ ਨੇ ਜਾਂ ਤੁਹਾਡੇ ਆ ਜਾਂਦੇ ਨੇ, ਫਿੰਸੀਆਂ ਆ ਜਾਂਦੀਆਂ ਜਾਂ ਸਮਥਿੰਗ, ਹੈ ਨਾ, ਉਸ ਤਰ੍ਹਾਂ ਦਾ ਕੋਈ ਇਸ਼ੂ ਹੈਗਾ ਤੁਹਾਡੇ, ਤਾਂ ਤੁਸੀਂ ਹਲਦੀ, ਜਿਹੜੀ ਕਿ ਮੈਂ ਤੁਹਾਨੂੰ ਹਮੇਸ਼ਾ ਕਹਿੰਦੀ ਹੈ, ਇਹ ਹੈਗੀ ਹੈ ਜੀ ਆਪਣੇ ਕੋਲ ਵਾਈਲਡ ਟਰਮੈਰਿਕ, ਠੀਕ ਹੈ। ਇਹ ਹਲਦੀ ਹੈ ਮੇਰੇ ਕੋਲ, ਇਹਨੂੰ ਤੁਸੀਂ ਐਡ ਔਨ ਕਰ ਸਕਦੇ ਹੋ ਅਗਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਸਕਿਨ ਦੇ ਉੱਤੇ ਇਸ ਦੀ ਜ਼ਰੂਰਤ ਹੈ ਤਾਂ, ਠੀਕ ਹੈ। ਨਹੀਂ ਵੀ ਹੈਗੀ ਤਾਂ ਵੀ ਤੁਸੀਂ ਕਰ ਸਕਦੇ ਹੋ, ਇਹ ਨਹੀਂ ਕਿ ਲਾਸ ਕਰੂਗੀ, ਬਸ ਇਹ ਹੁੰਦਾ ਵੀ ਲਾਉਣ ਵੇਲੇ ਫਿਰ ਉਹ ਥੋੜ੍ਹਾ ਜਿਹਾ ਪੀਲਾ ਰੰਗ, ਪਰ ਜਦੋਂ ਧੋਓਗੇ ਉਹ ਉਤਰੀ ਜਾਊਗਾ, ਠੀਕ ਹੈ। ਇਹ ਤੁਹਾਡੀ ਮਰਜ਼ੀ ਹੈ। ਮੈਂ ਥੋੜ੍ਹਾ ਜਿਹਾ ਪਾਉਂਗੀ ਇਹਦੇ 'ਚ, ਵੈਸੇ ਤਾਂ ਮੈਨੂੰ ਕੋਈ ਇਸ਼ੂ ਹੁੰਦਾ ਨਹੀਂ ਸਕਿਨ ਦੇ ਉੱਤੇ ਇਸ ਤਰ੍ਹਾਂ ਦਾ, ਮੇਰੇ ਹੈ ਨਹੀਂ ਕੋਈ ਇਸ਼ੂ ਕੋਈ। ਤੇ ਮੈਂ ਇੱਕ ਚਮਚੇ ਦੇ ਲਗਭਗ, ਕਿਉਂਕਿ ਮੇਰੇ ਕੋਲ ਮਟੀਰੀਅਲ ਵੀ ਤੁਸੀਂ ਦੇਖ ਲਓ ਖਾਸਾ ਹੈ, ਠੀਕ ਹੈ, ਦੇਖ ਲਓ ਵਾਹਵਾ ਮਟੀਰੀਅਲ ਹੈ ਡੱਬਾ, ਤੇ ਇਹਦੇ 'ਚ ਮੈਂ ਇੱਕ ਚਮਚਾ ਹੈ, ਕਿਉਂਕਿ ਇਹ ਸਕਿਨ ਤੇ ਸਟੇਨ ਨਹੀਂ ਛੱਡਦੀ। ਐ ਨਹੀਂ ਹੈਗਾ ਕਿ ਜੇ ਤੁਸੀਂ ਇਹਨੂੰ ਲਗਾ ਲਓਗੇ, ਕਸਤੂਰੀ ਹਲਦੀ ਹੈ ਇਹ, ਠੀਕ ਹੈ, ਨਾਰਮਲ ਹਲਦੀ ਨਹੀਂ ਹੈਗੀ, ਇਹ ਕਸਤੂਰੀ ਹਲਦੀ ਹੈ, ਤੇ ਤੁਸੀਂ ਕੋਸ਼ਿਸ਼ ਕਰਨੀ ਹੈ ਕਿ ਕਸਤੂਰੀ ਹਲਦੀ ਹੀ ਪਾਈ ਜਾਵੇ, ਠੀਕ ਹੈ। ਲਓ ਜੀ, ਇਹਨੂੰ ਬੀਟ ਕਰਕੇ ਆਪਾਂ ਰੱਖ ਲੈਣਾ। You can use it for 1 week, ਇੱਕ ਹਫ਼ਤੇ ਤੱਕ ਤੁਸੀਂ ਇਸ ਨੂੰ ਰੱਖ ਸਕਦੇ ਹੋ, ਠੀਕ ਹੈ। ਇਕੱਠਾ ਬਣਾ ਲਓ ਹਫ਼ਤੇ ਦਾ, ਤੁਹਾਨੂੰ ਮੈਂ ਦੱਸਿਆ ਹੀ ਹੈ, ਕਿਉਂਕਿ ਆਪਣੀ ਦਹੀਂ ਜਿਹੜੀ ਹੈ ਉਹ ਖਰਾਬ ਨਹੀਂ ਹੁੰਦੀ। ਤੁਸੀਂ ਇਹਨੂੰ ਖੱਟੀ ਜਿੰਨੀ ਹੁੰਦੀ ਜਾਂਦੀ, ਓਨਾ ਜ਼ਿਆਦਾ ਵਧੀਆ ਇਫੈਕਟ ਦਿੰਦੀ ਹੈ। ਤੁਸੀਂ ਇਹਨੂੰ ਇੱਕ ਹਫ਼ਤੇ ਦਾ ਬਣਾ ਕੇ ਰੱਖ ਲੈਣਾ। ਹੁਣ ਇਹਨੂੰ ਮੈਂ ਤੁਹਾਨੂੰ ਕਰਨਾ ਕੀ ਹੈ, ਸਕਿਨ ਦੇ ਉੱਤੇ ਤੁਸੀਂ ਵੈਸੇ ਤਾਂ ਇਹਦੇ ਨਾਲ ਜਦੋਂ ਮਰਜ਼ੀ ਮੂੰਹ ਧੋ ਲਓ, ਸਵੇਰੇ ਧੋ ਲਓ ਤੁਸੀਂ ਮੂੰਹ ਧੋਣ ਵੇਲੇ, ਠੀਕ ਹੈ। ਨਾਲ ਮੈਂ ਤੁਹਾਨੂੰ ਹੱਥ ਤੇ ਲਾ ਕੇ ਦਿਖਾ ਦਿੰਦੀ ਹਾਂ, ਪਰ ਇਹਦਾ ਇਫੈਕਟ ਇੰਨਾ ਵਧੀਆ ਆਊਗਾ ਕਿ ਤੁਸੀਂ ਮੁੜ ਕੇ ਆਪਣੇ ਆਪ ਹੀ ਲਾਉਣਾ ਹੈ। ਤੁਹਾਨੂੰ ਐਂ ਹੋ ਜਾਇਆ ਕਰੂਗਾ ਕਿ ਦਿਨ ਕਦੋਂ ਖਤਮ ਹੋਊਗਾ, ਰਾਤ ਕਦੋਂ ਆਊਗੀ, ਠੀਕ ਹੈ। ਤੇ ਲਓ ਜੀ, ਇਸ ਤਰ੍ਹਾਂ ਇਹਨੂੰ ਤੁਸੀਂ ਆਪਣੇ ਫੇਸ ਦੇ ਉੱਤੇ ਲਾਉਣਾ ਹੈ ਤੇ ਇੱਦਾਂ ਮਸਾਜ ਕਰਨੀ ਹੈ, ਠੀਕ ਹੈ। ਹੁਣ ਇਹ ਨਾ ਤੁਹਾਡਾ ਡੇਲੀ ਇੱਕ ਤਰ੍ਹਾਂ ਦਾ ਉਹ ਹੋ ਜਾਊਗਾ, ਫੇਸ਼ੀਅਲ ਹੋ ਜਾਊਗਾ। ਜਦ ਤੁਸੀਂ ਇਹਨੂੰ ਲਗਾਉਣਾ ਹੈ ਇਸ ਤਰ੍ਹਾਂ, ਤੇ ਫਿਰ 5-7 ਮਿੰਟ ਤੋਂ ਤੁਸੀਂ ਮਸਾਜ ਕਰਨੀ ਹੈ, ਜਿਹਦੇ ਨਾਲ ਆਪਣੀ ਸਕਰਬਿੰਗ ਵੀ ਹੋਗੀ, ਕਿਉਂਕਿ ਵਿੱਚ ਦਾਣਾ ਹੈ ਤੇ ਬਹੁਤ ਜ਼ਿਆਦਾ ਆਪਾਂ ਜ਼ੋਰ ਨਹੀਂ ਲਾਉਣਾਗਾ, ਤੇ ਮੋਇਸਚਰ ਵੀ ਮਿਲ ਜਾਣਾ ਸਾਨੂੰ ਸ਼ਹਿਦ ਦੇ ਵਿੱਚ ਤੇ ਦਹੀਂ ਹੈ, ਠੀਕ ਹੈ। ਇਹ ਤਿੰਨੇ ਚਾਰੇ ਚੀਜ਼ਾਂ, ਲੈਕਟਿਕ ਐਸਿਡ ਜਿਹੜਾ ਬੈਕਟੀਰੀਆ ਸਾਡੀ ਸਕਿਨ ਦੇ ਉੱਤੇ ਬਹੁਤ ਵਧੀਆ ਇਫੈਕਟ ਦਿੰਦਾ ਹੈ, ਗਲੋਇੰਗ ਸਕਿਨ ਹੋ ਜਾਂਦੀ ਹੈ ਸਾਡੀ ਇਹਦੇ ਨਾਲ। ਤੇ ਤੁਸੀਂ 4-5 ਮਿੰਟ ਤਾਂ ਇਹਦੇ ਨਾਲ ਆਪਾਂ ਮਸਾਜ ਕਰਨੀ ਹੈ, ਠੀਕ ਹੈ। ਫਿਰ ਉਸ ਤੋਂ ਬਾਅਦ ਨਾ ਤੁਸੀਂ ਜਿਹੜੀ ਮਤਲਬ ਕੁੜੀਆਂ ਕਹਿੰਦੀਆਂ ਨੇ ਕਿ ਸਾਡੀ ਸਕਿਨ ਜਿਹੜੀ ਆ ਉਹ ਢਲਕ ਰਹੀ ਹੈ ਜਾਂ ਕੁਝ ਹੋ ਰਿਹਾ ਹੈ, ਹਨਾ, ਜਾਂ ਸਕਿਨ ਪਤਲੀ ਹੈ, ਉਹਨਾਂ ਨੇ ਬਹੁਤ ਜ਼ਿਆਦਾ ਜ਼ੋਰ ਲਾ ਕੇ ਨਹੀਂ ਕਰਨਾ ਇਹਨੂੰ। ਉਹਨਾਂ ਨੇ ਟੈਪਿੰਗ ਜ਼ਰੂਰ ਕਰਨੀ ਹੈ। ਤੁਸੀਂ ਸਾਰਿਆਂ ਨੇ ਇੱਦਾਂ ਟੈਪਿੰਗ ਕਰਨੀ ਹੈ ਆਪਣੇ ਫੇਸ ਦੇ ਉੱਤੇ, ਠੀਕ ਹੈ, ਉਹ ਬਹੁਤ ਜ਼ਰੂਰੀ ਹੈ। ਤੇ ਕੋਸ਼ਿਸ਼ ਕਰੋ ਕਿ ਇੱਦਾਂ ਜੇ ਤੁਸੀਂ ਆਹ ਸਿੱਖ ਲਓ, ਈਜ਼ੀ ਹੈ, ਇੱਦਾਂ ਉੱਪਰ ਨੂੰ ਆਪਾਂ ਇੱਦਾਂ ਇੱਦਾਂ ਕਰਨਾ ਹੈ, ਉਹਦੇ ਨਾਲ ਤੁਹਾਡੀ ਟੈਪਿੰਗ ਵੀ ਹੋ ਜੂਗੀ ਤੇ ਸਕਿਨ ਲਿਫਟ ਅਪ ਵੀ ਹੋ ਜਾਂਦੀ ਹੈ, ਠੀਕ ਹੈ। ਇੱਕ ਇਹ ਸਟੈਪ ਕਰ ਲੈਣਾ ਤੁਸੀਂ। ਉਸ ਤੋਂ ਬਾਅਦ ਤੁਸੀਂ ਇਹਨੂੰ ਉਤਾਰਨਾ ਨਹੀਂ, ਇਹਨੂੰ 5-7 ਮਿੰਟ ਸੈਮੀ ਡਰਾਈ ਹੋਣ ਤੱਕ ਫੇਸ ਤੇ ਹੀ ਰਹਿਣ ਦੇਣਾ, ਕੋਈ ਵਾਸ਼ ਨਹੀਂ ਕਰਨਾ, ਕੁਛ ਨਹੀਂ ਕਰਨਾ। ਆਪਾਂ ਮਸਾਜ ਕਰ ਲਈ ਤੇ ਫਿਰ ਜ਼ਿਆਦਾ ਸਾਰੀ ਕੁਆਂਟੀਟੀ ਐ ਲਾ ਕੇ ਛੱਡ ਦੇਣੀ ਹੈ ਤੁਸੀਂ। ਜਿਵੇਂ ਮੈਂ ਹੁਣ ਤੁਹਾਨੂੰ ਹੱਥ ਤੇ ਲਾ ਕੇ ਦਿਖਾ ਦਿੰਦੀ ਹਾਂ, ਲਓ ਇੱਦਾਂ, ਠੀਕ ਹੈ, ਇੱਦਾਂ ਇੱਦਾਂ ਤੁਸੀਂ ਲਾ ਕੇ ਨਾ ਫੇਸ ਦੇ ਉੱਤੇ ਇੱਦਾਂ ਛੱਡ ਦੇਣੀ ਹੈ, ਠੀਕ ਹੈ। ਤੇ 5-10 ਮਿੰਟ ਤੁਸੀਂ ਜਦ ਤੱਕ ਕਿ ਸੈਮੀ ਡਰਾਈ ਨਹੀਂ ਹੁੰਦੀ ਉਦੋਂ ਤੱਕ ਤੁਸੀਂ ਲਾ ਕੇ ਰੱਖਣਾ ਹੈ। ਤੇ ਫਿਰ ਤੁਸੀਂ ਆਪਣਾ ਨਾਰਮਲ ਪਾਣੀ ਜਿਹੜਾ ਹੈ ਟੂਟੀ ਦਾ, ਅੱਜਕੱਲ੍ਹ ਗਰਮ ਨਹੀਂ ਲੈਣਾ ਗਾ, ਜਿਹੜਾ ਟੂਟੀ ਦਾ ਨਾਰਮਲ ਪਾਣੀ ਆ ਰਿਹਾ ਉਹਦੇ ਨਾਲ ਤੁਸੀਂ ਆਪਣਾ ਫੇਸ ਵਾਸ਼ ਕਰ ਲੈਣਾ ਹੈ। ਤੇ ਜ਼ਰੂਰਤ ਮਹਿਸੂਸ ਹੋਵੇ ਤਾਂ ਮੋਇਸਚਰਾਈਜ਼ਰ ਲਗਾ ਲੈਣਾ ਹੈ, ਠੀਕ ਹੈ। ਇਹ ਰਾਤ ਨੂੰ ਕਰੋਗੇ ਤਾਂ ਹੋਰ ਵੀ ਜ਼ਿਆਦਾ ਇਫੈਕਟ ਆਊਗਾ। ਸਵੇਰੇ ਤੁਸੀਂ ਇਹਨੂੰ as a face wash use ਕਰ ਲਓ, ਧੋ ਲਓ ਇਹਦੇ ਨਾਲ ਫੇਸ, ਕਿਉਂਕਿ ਸਵੇਰੇ ਸਾਡੇ ਕੋਲ ਇੰਨਾ ਟਾਈਮ ਨਹੀਂ ਹੁੰਦਾ। ਪਰ ਰਾਤ ਨੂੰ ਤੁਸੀਂ ਪ੍ਰੋਪਰ 10-15 ਮਿੰਟ ਆਪਣੇ ਫੇਸ ਨੂੰ ਦਿਓ। ਤੁਸੀਂ ਪਹਿਲੇ ਯੂਜ਼ ਵਿੱਚ ਆ ਕੇ ਮੈਨੂੰ ਵਾਪਸ ਲਿਖੋਗੀਆਂ ਕਿ ਇਹ ਤਾਂ ਬਹੁਤ ਹੀ ਵਧੀਆ ਤਰੀਕਾ ਦੱਸਿਆ ਤੁਸੀਂ, ਇੰਨਾ ਜ਼ਿਆਦਾ ਚੇਂਜ ਮਹਿਸੂਸ ਕਰੋਗੇ ਤੁਸੀਂ। ਆਪਣੇ ਹੱਥਾਂ ਤੇ ਵੀ ਲਾਉਣਾ ਹੈ, ਠੀਕ ਹੈ, ਤੇ ਫੇਸ ਤੇ ਵੀ ਯੂਜ਼ ਕਰੋ, ਗਰਦਨ ਤੇ ਕਰੋ, ਤੇ ਬਹੁਤ ਬਹੁਤ ਵਧੀਆ ਰਿਜ਼ਲਟ ਆਉਣ ਵਾਲਾ ਤੁਹਾਡਾ। ਤੇ ਲਓ ਜੀ, ਕਰੋ Enjoy ਫਿਰ, ਠੀਕ ਹੈ। ਤੇ ਆ ਕੇ ਮੈਨੂੰ ਵਾਪਸ ਦੱਸਣਾ ਜ਼ਰੂਰ ਹੈ ਕਿਹਨੇ ਕਿਹਨੇ ਬਣਾ ਲਿਆ, ਠੀਕ ਹੈ। ਬਣਾਓ, ਲਾਓ, ਸ਼ੇਅਰ ਜ਼ਰੂਰ ਕਰਨਾ ਹੈ। ਬਹੁਤ ਕਮਾਲ ਦੀ ਰੈਮੇਡੀ ਹੈ ਜਿਹੜੀ ਅੱਜ ਦਿੱਤੀ ਹੈ ਤੁਹਾਨੂੰ, ਬਹੁਤ ਕਮਾਲ ਦੀ, ਬਹੁਤ ਏ ਕਲਾਸ ਰਿਜ਼ਲਟ ਆਉਣ ਵਾਲਾ ਹੈ ਤੁਹਾਡਾ। ਗਰਮੀ ਗਰਮੀ ਆਪਾਂ ਇਹੋ ਜਿਹੀਆਂ ਚੀਜ਼ਾਂ ਯੂਜ਼ ਕਰਨੀਆਂ ਜਿਹੜੀਆਂ ਕਿ ਈਜ਼ੀ ਹੈ, ਕੁਝ ਵੀ ਇੰਗਰੀਡੀਐਂਟ ਨਹੀਂ ਹੈਗੇ ਇਹਨਾਂ ਵਿੱਚੋਂ। ਤੁਹਾਨੂੰ ਮੈਂ ਦੱਸਿਆ ਵੀ ਜੇ ਹਲਦੀ ਨਹੀਂ ਹੈਗੀ ਤਾਂ ਕੋਈ ਵਰੀ ਕਰਨ ਦੀ ਲੋੜ ਨਹੀਂ, ਤੁਸੀਂ ਹਲਦੀ ਸਕਿਪ ਕਰ ਦਿਓ, ਕੋਈ ਐਡੀ ਦਿੱਕਤ ਨਹੀਂ ਹੈਗੀ, ਠੀਕ ਹੈ। ਬਾਕੀ ਤੁਸੀਂ ਤਿੰਨ ਚੀਜ਼ਾਂ ਯੂਜ਼ ਕਰਨੀਆਂ ਤੇ ਬਣਾ ਲਓ ਜੀ, ਠੀਕ ਹੈ। ਤੇ ਇਹ ਹੈਗਾ ਜੀ ਸਾਡਾ ਫੇਸ ਵਾਸ਼ ਵੀ ਹੈ ਇਹ, ਤੇ ਸਕਰਬ ਵੀ ਹੈ, ਤੇ ਸਾਡਾ ਇਹ ਪੈਕ ਵੀ ਹੈ, ਫੇਸ਼ੀਅਲ ਵੀ ਸਾਡਾ ਡੇਲੀ ਦੀ ਡੇਲੀ ਹੁੰਦਾ ਜਾਊਗਾ। Enjoy ਕਰਨਾ ਤੇ ਫਿਰ ਮੈਨੂੰ ਦੱਸਣਾ ਵਾਪਸ ਆ ਕੇ ਕਿ ਕੀ ਰਿਜ਼ਲਟ ਹੈ। ਸ਼ੇਅਰ ਜ਼ਰੂਰ ਕਰਨਾ ਹੈ, ਇਹ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ ਹੈ, ਕਿਉਂਕਿ ਬਹੁਤ ਹੀ ਨਾਰਮਲ ਜਿਹੀਆਂ ਚੀਜ਼ਾਂ ਦੇ ਨਾਲ ਹਰ ਸਾਰੀਆਂ ਲੇਡੀਜ਼ ਜਿਹੜੀਆਂ ਕਿ ਸਾਡੀਆਂ ਮਤਲਬ ਮਦਰਸ ਤੱਕ ਸਾਰੇ ਇਹਦਾ ਬੈਨੀਫਿਟ ਲੈ ਸਕਣ। ਇਸ ਕਰਕੇ ਇਹਨੂੰ ਸ਼ੇਅਰ ਜ਼ਰੂਰ ਕਰਨਾ ਹੈ। ਇੱਕੋ ਹੀ ਲਾਈਫ ਹੈ, Enjoy ਕਰਦੇ ਰਹੋ। ਆਪਾਂ ਜ਼ਿਆਦਾ ਪੈਸੇ ਨਹੀਂ ਖਰਚ ਕਰਨੇ, ਇਦਾਂ ਹੀ Enjoy ਕਰਦੇ ਰਹਿਣਾ ਹੈ। ਮਿਲਾਂਗੇ ਅਗਲੀ ਵੀਡੀਓ 'ਚ।